ਪਹਿਲਾ ਸਾਰੇ মিডিਆ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਮੇਰੇ ਨਾਲ ਅੱਜ ਦੀ ਇਸ ਪ੍ਰੈਸ ਪਾਰਤਾ ਚ ਲਾਲਚੰਦ ਕੁਟਾਰੂ ਚੱਕਦੀ ਮੇਰੇ ਕੈਬਨਟ ਕੋਲੀਗ ਰੰਧਾਵਾ ਸਾਹਿਬ ਐਮ ਐਲ ਏ ਸਾਹਿਬਾਨ ਸਾਡੇ ਸਾਰੇ ਦਰਜਾ-ਦਰਜਾ ਅਧਿਕਾਰੀਗਣ ਔਰ ਸਾਰੇ ਐਮ ਐਲ ਸੌਰੀ ਹਲਕਾ ਇੰਚਾਰਜ ਸਾਹਿਬਾਨ ਸੋ ਬਹੁਤ ਹੀ ਅੱਜ ਦੀ ਇੱਕ ਇੰਪੋਰਟੈਂਟ ਮੀਟਿੰਗ ਜਿਹੜੀ ਆ ਉਹ ਪ੍ਰਸ਼ਾਸਨ ਦੇ ਨਾਲ ਹੋਈ ਆ ਕਿਉਂਕਿ ਪਿਛਲੇ ਦਿਨੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨਸ਼ਿਆਂ ਦੇ ਵਿਰੁੱਧ ਆਖਰੀ ਹਮਲਾ ਕਰਨ ਦੇ ਲਈ ਅੰਤਮ ਜਿਹੜਾ ਯੋਧ ਚੱਲ ਰਿਹਾਗਾ ਉਦੇ ਵਿਚ ਅੰਤਮ ਅੰਜਾਮ ਤੱਕ ਲੈ ਕੇ ਜਾਣ ਲਈ ਅੰਤਮ ਲੜਾਈ ਦੇ ਦੌਰ ਚ ਦਾਖਲ ਹੋਣ ਲਈ ਸਾਡੀ ਕਮੇਟੀ ਦਾ ਗਠਨ ਕੀਤਾ ਜਿਸ ਦੇ ਵਿੱਚ ਮੈਨੂੰ ਚੇਅਰ ਬਣਾਇਆ ਯੁੱਧ ਨਸ਼ਿਆਂ ਵਿਰੁੱਧ ਯੁੱਧ ਨਸ਼ਿਆਂ ਵਿਰੁੱਧ ਦੀ ਸ਼ੁਰੂਆਤ ਜਿਹੜੀ ਆ ਹੋਈ ਆ ਕਿ ਪੰਜਾਬ ਦੇ ਅੰਦਰੋਂ ਨਸ਼ਿਆਂ ਦਾ ਮੁਕੰਮਲ ਸਫਾਇਆ ਕਰਨਾਗਾ ਮੁਕੰਮਲ ਤਹਸਰਸ ਕਰਕੇ ਰੱਖਣਾਗਾ ਉਹ ਸਿਸਟਮ ਜਿਹੜਾ ਬਹੁਤ ਲੰਬੇ ਅਰਸੇ ਤੋਂ ਸ਼੍ਰੋਮਣੀ ਅਕਾਲੀ ਦਲ ਭਾਜਪੀ ਔਰ ਕਾਂਗਰਸ ਪਾਰਟੀ ਨੇ ਪੰਜਾਬ ਨੂੰ ਫਾਇਦਾ ਕੀਤਾ ਸੀ ਕਿਉਂਕਿ ਜਦੋਂ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਭਾਜਪੀ ਦੀ ਸਰਕਾਰ ਆਈ ਉਸ ਸਮੇਂ ਪੰਜਾਬ ਦੇ ਅੰਦਰ ਸੰਥੈਟਿਕ ਡਰੱਗਸ ਨਸ਼ਿਆਂ ਦੀ ਮਤਲ ਜਿਹੜਾ ਉਹਨਾਂ ਦੀ ਸਰਕਾਰਾਂ ਨੇ ਰੱਖਿਆ ਪੰਜਾਬ ਤੁਸੀਂ ਦੇਖੋ 2007 ਤੋਂ ਲੈ ਕੇ 17 ਤੱਕ ਪੰਜਾਬ ਦੇ ਅੰਦਰ ਚਿੱਟੇ ਦਾ ਬੋਲਬਾਲਾ ਰਿਹਾ ਜਦੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ ਅਕਾਲੀ ਦਲ ਦੀ ਸਰਕਾਰ ਸੀ ਉਸ ਸਮੇਂ ਚਿੱਟੇ ਦਾ ਵਪਾਰ ਜਿਹੜਾ ਪੰਜਾਬ ਸਿਖਰਾਂ ਤੇ ਪਹੁੰਚ ਗਿਆ ਔਰ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਮੱਥੇ ਨੂੰ 100 ਲਾ ਕੇ 100 ਖਾਦੀ ਕੀ ਕਿਹਾ ਸੀਗਾ ਕਿ ਮੈਂ 4 ਹਫ਼ਤੇ ਦਾ ਰਿਸ਼ਾ ਖਤਮ ਕਰ ਦੂੰ ਪਰ ਲੇਕਿਨ 5 ਸਾਲ ਉਹਨਾਂ ਦੀ ਸਰਕਾਰ ਨੇ ਵੀ ਕਾਂਗਰਸ ਪਾਰਟੀ ਦੀ ਸਰਕਾਰ ਨੇ ਵੀ ਨਸ਼ੇ ਦੇ ਵਪਾਰੀਆਂ ਦਾ ਦੱਸੇ ਤਸਕਰਾ ਸਾਥ ਦਿੱਤਾ ਜਦੋਂ ਦੀ ਆਵਾਜ਼ ਵੀ ਪਾਰਟੀ ਦੀ ਸਰਕਾਰ ਆਈ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆਈ ਅਸੀਂ ਨਸ਼ਿਆਂ ਦੇ ਖਿਲਾਫ ਸਭ ਤੋਂ ਵੱਧ ਵੱਡਾ ਹਮਲਾ ਕੀਤਾ ਔਰ ਸਭ ਤੋਂ ਵੱਧ ਰਿਕਵਰੀਆਂ ਹੋਈਆਂ ਸਭ ਤੋਂ ਵੱਧ ਦੋਸ਼ੀ ਫੜ ਕੇ ਜੇਲ੍ਹਾਂ ਚ ਰੱਖੇ ਗਏ ਔਰ ਕਨਵੈਕਸ਼ਨ ਰੇਟ ਸਜ਼ਾ ਕਰਾਉਣ ਦੀ ਦਰ ਜਿਹੜੀ ਅਕਾਲੀ ਦਲ ਭਾਜਪੀ ਦੇ ਸਮੇਂ ਔਰ ਕਾਂਗਰਸ ਪਾਰਟੀ ਦੇ ਸਮੇਂ 52% ਸੀਗੀ ਅੱਜ ਉਹ ਵੱਧ ਕੇ 86% ਹੋ ਗਈ ਹੈ ਯਾਨੀ ਕਿ ਅੱਗੇ ਉਸੀ ਫੜ ਵੀ ਲੈ ਜਾਂਦੇ ਸੀਗੇ ਬਟ ਲੇਕਰ ਉਹਨਾਂ ਨੂੰ ਅਦਾਲਤਾਂ ਜਾ ਕੇ ਬਰੀ ਕਰਵਾ ਦਿੱਤਾ ਜਾਂਦਾ ਸੀਗਾ ਔਰ ਸਾਡੀ ਸਰਕਾਰ ਦੇ ਸਮੇਂ ਕਨਵੈਕਸ਼ਨ ਰੇਟ ਜਿਹੜਾ ਆਪਾਂ ਕਹਿੰਦੇ ਨੇ ਸਜ਼ਾ ਦੀ ਦਰ ਜਿਹੜੀ ਆ ਉਹ 86% ਤੱਕ ਪਹੁੰਚੀ ਆ ਇਤੋਂ پتہ ਲੱਗਦਾ ਕਿ ਪੰਜਾਬ ਦੇ ਅੰਦਰ ਇੱਕ ਇਮਾਨਦਾਰ ਸਰਕਾਰ ਕੰਮ ਕਰ ਰਹੀ ਹੈ ਜਿਹੜੀ ਨਸ਼ਿਆਂ ਨੂੰ ਜੜ ਤੋਂ ਖਤਮ ਕਰਨਾ ਚਾਹੁੰਦੀ ਆ ਹੁਣ ਜਿਹੜਾ ਆਖਰੀ ਅਸੀਂ ਹਮਲਾ ਸ਼ੁਰੂ ਕੀਤਾਗਾ ਆਖਰੀ ਜਿਹੜੀ ਮਹਿਮ ਸ਼ੁਰੂ ਕੀਤੀ ਆ ਕਿਉਂਕਿ ਇਸ ਮਹਿਮ ਦੇ ਰਜੇ ਅਸੀਂ ਹਰ ਪਿੰਡ ਤੱਕ ਜਾਵਾਂਗੇ ਅਸੀਂ ਹਰ ਸ਼ਹਿਰ ਤੱਕ ਜਾਵਾਂਗੇ ਅਸੀਂ ਉਸ ਹਰ ਵਿਅਕਤੀ ਤੱਕ ਜਾਵਾਂਗੇ ਚਾਹੇ ਜਿਹੜਾ ਨਸ਼ਾ ਕਰਦਾਗਾ ਜਿਹੜਾ ਨਸ਼ਾ ਵੇਚਦਾਗਾ ਜਿਹੜਾ ਨਸ਼ਾ ਵੇਚਦਾਗਾ ਉਹਨੂੰ ਫੜ ਕੇ ਜੇਲਾ ਚ ਲੱਕਾਂਗੇ ਉਹਦੀ ਪ੍ਰਾਪਰਟੀ ਵੀ ਜਿਹੜੀ ਆ ਅਟੈਚ ਕਰਾਂਗੇ ਪ੍ਰਾਪਰਟੀ ਵੀ ਸਰਕਾਰ ਕੋਲ ਲੈ ਕੇ ਜਾਵਾਂਗੇ ਔਰ ਜਿਹੜਾ ਨਸ਼ਾ ਕਰਦਾਗਾ ਉਹਦੇ ਨਾਲ ਅਸੀਂ ਹਮਦਰਦੀ ਪਰਿਆ ਬਤੀਰਾ ਬਣਾ ਕੇ ਉਹਨੂੰ ਅਸੀਂ ਹਸਪੀਟਲ ਦੇ ਅੰਦਰ ਵੀ ਦਾਖਲ ਕਰਾਵਾਂਗੇ ਉਹਦਾ ਅਸੀਂ ਇਲਾਜ ਵੀ ਕਰਾਵਾਂਗੇ ਕਿਉਂਕਿ ਪੁਰਾਣੀਆਂ ਸਰਕਾਰਾਂ ਦੇ ਚ ਕਰਕੇ ਹੀ ਹੋਇਆਗਾ ਕਿ ਉਹਨਾਂ ਨੇ ਮਾਹੌਲ ਐਸਾ ਬਣਾਤਾ ਜੂਥ ਦੇ ਅੰਦਰ ਨੈਗਟਿਵ ਮਾਹੌਲ ਪੈਦਾ ਕਰਤਾ ਕਿ ਪੰਜਾਬ ਚ ਨੌਕਰੀਆਂ ਨਹੀਂ ਮਿਲਦੀਆਂ ਤੁਸੀਂ ਦੇਖੋ ਜੇ ਮੈਂ 2 2017 ਤੋਂ ਲੈ ਕੇ 22 ਤੱਕ ਗੱਲ ਕਰਾਂ ਸਾਰੀਆਂ 7-8 ਹਜ਼ਾਰ ਨੌਕਰੀਆਂ ਜਿਹੜੀਆਂ ਪੰਜਾਬ 'ਚ ਮਿਲੀਆਂ ਜੇਕਰ ਪਿਛਲੇ ਉਸ ਤੋਂ ਪਿਛਲੇ 10 ਸਾਲ ਦੇ ਟਿਨਿਓਰ ਦੀ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੇ ਸਮੇਂ ਦੀ 2007 ਤੋਂ ਲੈ ਕੇ 17 ਦੀ ਤਾਂ ਉਸ ਸਮੇ ਸਾਰੀਆਂ ਵੀ 2.5 ਹਜ਼ਾਰ ਨੌਕਰੀਆਂ ਜਿਹੜੀਆਂ ਪੰਜਾਬ 'ਚ ਮਿਲੀਆਂ ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਿਰਫ ਔਰ ਸਿਰਫ ਤਿੰਨਾਂ ਸਾਲਾਂ 'ਚ 50 ਹਜ਼ਾਰ ਤੋਂ ਵੱਧ ਨੌਕਰੀਆਂ ਦੇ ਕੇ ਪੰਜਾਬ ਦੇ youth ਦੇ ਅੰਦਰ ਪੰਜਾਬ ਦੇ ਨੌਜਵਾਨ ਦੇ ਅੰਦਰ ਇਕਾਤਮ ਵਿਸ਼ਵਾਸ ਪੈਦਾ ਕੀਤਾਗਾ ਇਕ ਲੋਕਾਂ ਦੇ ਅੰਦਰ ਇਹ ਵਿਸ਼ਵਾਸ ਪੈਦਾ ਕੀਤਾਗਾ ਕਿ ਪੰਜਾਬ ਜਿਹੜਾਗਾ ਉਹ ਵੀ ਜਿੱਥੇ ਸੂਰਬੀਰਨ ਧਰਤੀ ਆ ਉੱਥੇ ਵੀ ਮੈਸੰਦਰ ਰੋਜ਼ਗਾਰ ਮਿਲ ਸਕਦਾਗਾ ਜਿ ਅੱਜ ਪੰਜਾਬ ਦੇ ਅੰਦਰ 88000 ਕਰੋੜ ਦਾ ਨਿਵੇਸ਼ ਹੋਇਆਗਾ 88000 ਕਰੋੜ ਦੇ ਪੰਜਾਬ ਦੇ ਅੰਦਰ ਵਪਾਰ ਆਏ ਨੇਗੇ ਤਾਂ ਇਸ ਗੱਲ ਦੀ ਸਬੂਤ ਆ ਕਿ ਪੰਜਾਬ ਦੇ ਅੰਦਰ ਜਿਹੜਾ ਪੰਜਾਬ ਡਿਵੈਲਪਮੈਂਟ ਹੋ ਰਹੀ ਆ ਤਰੱਕੀ ਹੋ ਰਹੀ ਆ ਉਹਨਾਂ 88000 ਕਰੋੜ ਦੇ ਨਾਲ ਲਗਭਗ 5000 5 ਸੌਰੀ 5 ਲੱਖ ਲਗਭਗ 5 ਲੱਖ ਨੌਜਵਾਨਾਂ ਨੂੰ ਅਸੇ ਦੇ ਰੂਪ ਤੇ ਉਸ ਗਾਰ ਬਿਲੇਗਾ ਯਾਨੀ ਕਿ ਇੰਡਾਇਰੈਕਟਲੀ ਵੀ ਕੋਈ 25000 ਤੇ ਲੱਗਿਆ ਕੋਈ 30000 ਤੇ ਲੱਗਿਆ ਕੋਈ 15000 ਤੇ ਲੱਗਿਆ ਕੋਈ ਲੱਖ ਰੁਪਏ ਤੇ ਲੱਗ ਗਿਆ ਪਰ ਲੇਕਿਨ ਪੁਰਾਣੀ ਸਰਕਾਰ ਨੇ ਇਹਦੇ ਕੋਵਿਡ ਦਾ ਬਹਾਨਾ ਲਾਇਆ ਇਹਦੇ ਕੋਈ ਹੋਰ ਬਹਾਨਾ ਲਾਇਆ ਪਰ ਲੇਕਿਨ ਉਹਨਾਂ ਨੇ ਪੰਜਾਬ ਦੇ ਅੰਦਰ ਨਸ਼ਿਆਂ ਦਾ ਕਾਰੋਬਾਰ ਸ਼ੁਰੂ ਕੀਤਾ ਪਰ ਲੇਕਿਨ ਆਖਰੀ ਹਮਲਾ ਸਰਦਾਰ ਭਗਵੰਤ ਸਿੰਘ ਮਾਜੀ ਨੇ ਸਟਾਰਟ ਕੀਤਾਗਾ ਮੈਂ ਸਾਰੇ ਅਧਿਕਾਰੀਗਣ ਦੀ ਮੀਟਿੰਗ ਲਈਆ ਇਹ ਕਿੰਨੇ ਇਸ ਰਜਿਸਟਰ ਹੋ ਰਹਾ ਨੇ ਕਿ ਜਿਹੜੇ ਹੌਟਸਪੌਟ ਨੇਗੇ ਉਹ ਆਇਡੈਂਟੀਫਾਈ ਕੀਤੇ ਜਾ ਰਹੇ ਨੇਗੇ ਹਸਪੀਟਲਾਂ ਦੇ ਅੰਦਰ ਕੀ ਪ੍ਰਬੰਧ ਹੈ ਉਹ ਸਾਰਾ ਜਾਇਜ਼ਾ ਲਿਆ ਗਿਆ ਜਿੱਥੇ-ਜਿੱਥੇ ਕਾਰਟ ਆ ਜਿਹੜੀ ਕਾਰਟ ਜੜੀ ਆ ਉਹ ਸਾਹਮਣੇ ਆਈ ਆ ਆਨ ਵਾਲੇ ਸਮੇਂ ਤੋਂ ਸਾਰੀ ਕਾਰਟ ਪੂਰੀ ਕੀਤੀ ਜਾਊਗੀ ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਜਿਹੜਾ ਕੋਈ ਨਸ਼ਾ ਕਰਦਾਗਾ ਉਹਦਾ ਅੱਛਾ ਇਲਾਜ ਹੋ ਸਕੇ ਔਰ ਜਿਹੜਾ ਨਸ਼ਾ ਵੇਚਦਾਗਾ ਜਾਂ ਤਾਂ ਉਹ ਪੰਜਾਬ ਛੱਡ ਜਾਊਗਾ ਜਾਂ ਫਿਰ ਉਹਨੂੰ ਜਿਹੜਾ ਹੈ ਕਾਨੂੰਨ ਦੇ ਮੁਤਾਬਕ ਸਲਾਖਾਂ ਦੇ ਪਿੱਛੇ ਜਾਣਾ ਐਕਚੁਅਲੀ ਇਹ ਕਿਉਂ ਮਿੰਦਰ ਸਾਹਿਬ ਕੋਈ ਐਕਸ਼ਨ ਲੇਟ ਨਹੀਂ ਹੈਗਾ ਪਿਛਲੇ ਤਿੰਨ ਸਾਲਾਂ ਚ ਮੈਂ ਪਹਿਲਾਂ ਦੁਹਰਾ ਰਿਹਾ ਦੁਬਾਰੇ ਕਿ ਤਿੰਨ ਸਾਲਾਂ ਚ ਜਿੰਨੀਆਂ ਰਿਕਵਰੀਆਂ ਪਿਛਲੇ 15 ਸਾਲਾਂ ਚ ਹੋ ਜਾਂ ਸੀ ਆ ਉਦੋਂ ਬਾਅਦ ਰਿਕਵਰੀਆਂ ਜਿਹੜੀਆਂ ਉਹ ਤਿੰਨ ਸਾਲਾਂ ਚ ਹੋ ਜੰਨੇ ਤਾਂ ਆਖਰੀ ਜਿਹਨੂੰ ਹੱਲਾ ਕਿਕਮੈਂਟ ਪਲੀਜ਼ ਪਲੀਜ਼ ਲੈਟ ਮੀ ਕੰਪਲੀਟ ਆਖਰੀ ਤਿੰਨ ਸਾਲਾਂ ਚ ਜਿਹੜਾ ਹੋਇਆ ਕੰਮ ਉਹ ਪਿਛਲੇ 15 ਸਾਲਾਂ ਚ ਹੀ ਹੋਇਆ ਸੀ ਹੁਣ ਦੋ ਸਾਲਾਂ ਚ ਅਸੀਂ ਬਿਲਕੁਲ ਇਸ ਜਿਹੜਾ ਸਿਸਟਮ ਆ ਜਿਹੜਾ ਬਚਿਆ ਖੁਦ ਸਿਸਟਮ ਆ ਉਹਨੂੰ ਤੈਸੰਸ ਕਰਾਂਗੇ ਰਿਕਵਰੀ ਦਾ ਹੋਣ ਦਾ ਮਤਲਬ ਇਹ ਹੋ ਸਕਦਾ ਹੈ ਕਿ ਪੰਜਾਬ ਦੇ ਚਿੱਟਾ ਪਹਿਲਾਂ ਨਾਲੋਂ ਜ਼ਿਆਦਾ ਆ ਰਿਹਾ ਹੈ ਇਦਾਂ ਕਦੇ ਨਹੀਂ ਹੋਇਆਗਾ ਕਿ ਰਿਕਵਰੀ ਦੇ ਦੋ ਹੋ ਗਿਆ ਇਹ ਨਹੀਂਗਾ ਉਸ ਸਮੇਂ ਕੋਈ ਰਿਕਵਰੀ ਕਰਦਾ ਹੀ ਨਹੀਂ ਸੀਗਾ ਉਹਨਾਂ ਸਮਿਆਂ 'ਚ ਰਿਕਵਰੀ ਕਰਦਾ ਨਹੀਂ ਸੀਗਾ ਉਹਨਾਂ ਸਮਿਆਂ ਦੇ ਅੰਦਰ ਤੁਸੀਂ ਦੇਖੋ ਕਿ ਪੰਜਾਬ ਦੇ ਅੰਦਰ ਤੁਸੀਂ ਤੁਹਾਡੀ ਕਿੰਨੀ ਉਮਰ ਹੋਊਗੀ ਸੋਚੋ ਕਿ ਜਦੋਂ 2007 ਦੀ 17 ਤੋਂ ਲੈ ਕੇ ਇਹ 7 ਤੋਂ ਲੈ ਕੇ 17 ਤੱਕ ਅਕਾਲੀ ਦਲ ਭਾਜਪੀ ਦਾ ਰਾਜ ਰਿਹਾ ਚਿੱਤੇ ਦਾ ਨਾਮ ਪਹਿਲੀ ਵਾਰ ਸੁਣਿਆਗਾ ਆ ਰਮਨ ਬੈਲ ਜੀ ਖੜੇ ਸਾਡੇ ਤੋਂ ਸਭ ਤੋਂ ਵੱਡੇ ਲੱਗਦੇ ਨੇ ਮੇਰੇ ਤੋਂ ਉਮਰ 'ਚ ਔਰ ਸਾਡੇ ਭਾਈ ਸਾਹਿਬ ਖੜੇ ਨੇ ਇਹਨਾਂ ਦੀ ਉਮਰ ਮੇਰੇ ਤੋਂ ਵੱਧ ਆ ਗਈ ਇਹ ਦੱਸ ਸਕਦੇ ਕੋ ਉਸ ਤੋਂ ਪਹਿਲਾਂ ਚਿੱਟੇ ਤੰਗ ਦੇ ਨਾਂ ਸੁਣਿਆ ਸੀਗਾ ਚਿੱਟੇ ਦਾ ਨਾਮ ਪਹਿਲੀ ਵਾਰ ਕਿਹਦੇ ਸਮੇਂ ਇੰਟਰੋਡਿਊਸ ਹੋਇਆ ਪੰਜਾਬ 'ਚ ਅਕਾਲੀ ਸਰਕਾਰ ਸਮੇਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸਮੇਂ ਸੋ ਕਾਂਗਰਸ ਪਾਰਟੀ ਨੇ ਸੌ ਖਾਦੀ ਸੀਗੀ ਜੇ ਗੁਟਕਾ ਸਾ ਮੱਥੇ ਨੂੰ ਲਾ ਕੇ ਸੌ ਖਾਣ ਦੀ ਨੌਬਤ ਕੈਪਟਨ ਸਾਹਿਬ ਨੂੰ ਕਿਉਂ ਆਈ ਸੀ ਕਿਉਂ ਉਸ ਸਮੇਂ ਪੰਜਾਬ ਦੇ ਅੰਦਰ ਚਿੱਟੇ ਦਾ ਵਪਾਰ ਸਿਖਰਾਂ ਤੇ ਸੀਗਾ ਪਰ ਲੇਕਿਨ ਅਫਸੋਸ ਕੈਪਟਨ ਸਾਹਿਬ ਨੇ ਵੀ ਘਰ ਚ ਵੜ ਗਿਆ ਕੈਪਟਨ ਸਾਹਿਬ ਨੇ ਕੰਪਰੋਮਾਈਜ਼ ਜਿਹੜਾ ਅਕਾਲੀ ਦਲ ਬੀਜੇਪੀ ਨਾਲ ਕਰ ਰਿਹਾ ਇੱਕ ਵੀ ਕੰਮ ਨਹੀਂ ਕੀਤਾ ਤਾਂ ਹੀ ਪੰਜਾਬ ਦੇ ਲੋਕ ਕਰਨ ਸੱਤਾ ਤੋਂ ਬਾਪ ਕਰਕੇ 350 ਤੋਂ ਪੰਜਾਬੀ ਵਿੱਚ ਚੱਲ ਰਿਹਾ ਫੇਲ ਹੋਈਆਂ ਸਰਕਾਰਾਂ ਦੋਨੇ ਫੇਲ ਹੋਈਆਂ ਨਸ਼ੇ ਦੇ ਮੈਂ ਜਿਹੜੀ ਗੱਲ ਕਰ ਰਿਹਾ ਚੱਲ ਨਹੀਂ ਰਹੀ ਮੈਂ ਬਾਰ ਬਾਰ ਤੁਹਾਨੂੰ ਬਿਲੋਦਾ ਤੀਜੀ ਵਾਰ ਰਿਪੀਟ ਕਰਨਾ ਪੈ ਰਿਹਾ ਮੈਨੂੰ ਮੈਂ ਕਹਿ ਰਿਆਂਗਾ ਕਿ ਤਿੰਨਾਂ ਸਾਲਾਂ ਚ ਪਿਛਲੇ ਤਿੰਨਾਂ ਸਾਲਾਂ ਜਿਹੜੇ ਸਾਡੀ ਸਰਕਾਰ ਦੇ ਲਗਭਗ ਅਜੇ ਮਾਰਚ ਚ ਪੂਰੇ ਹੋਣੇ ਨੇ ਕਿ 13 ਮਾਰਚ ਤੋਂ ਬਾਅਦ ਉਹਨਾਂ ਸਾਲਾਂ ਦੌਰਾਨ ਸਭ ਤੋਂ ਵੱਧ ਰਿਕਵਰੀਆਂ ਕਰਕੇ ਅਸੀਂ ਉਹ ਅੰਤਮ ਹੱਲਾ ਦਾ ਇਹ ਅੰਤਮ ਲੜਾਈ ਜਿਹੜੀ ਆ ਉਹਦੇ ਤਰ੍ਹਾਂ ਇਸ ਨੂੰ ਖਤਮ ਕਰਕੇ ਰੱਖੋ ਹੁਣ ਐਕਟੀਵਿਟੀ ਵਧੀ ਹੈ ਜੀ ਪਾਕਿਸਤਾਨ ਵਾਲੀ ਸਾਈਡ ਤੋਂ ਬਿਲਕੁਲ ਕੱਲ ਹੀ ਅਸੀਂ ਤਿੰਨ ਵੱਡੀਆਂ ਕੰਪਨੀਆਂ ਦੇ ਜਿਹੜੀ ਆ ਉਹਨੇ ਦੇ ਐਗਜ਼ੀਬਿਸ਼ਨ ਦੇਖੀ ਆ ਉਹਨਾਂ ਨੇ ਸਾਨੂੰ ਆਪਣੀ ਪ੍ਰੈਜੈਂਟੇਸ਼ਨ ਦਿੱਤੀ ਹੈਗੀ ਸੋ ਬਿਲਕੁਲ ਅਸੀਂ ਡਰੋਨ ਵੀ ਖਰੀਦਾਂਗੇ ਤਾਂ ਕਿ ਜਿਹੜਾ ਵੀ ਪੰਜਾਬ ਆਕਸਤਾਨ ਤੇ ਬਾਰਡਰ ਤੋਂ ਪਾਰ ਆਉਂਦਾਗਾ ਉਹਨੂੰ ਪੰਜਾਬ ਪੁਲਿਸ ਜਿਹੜੀ ਆ ਉਹ ਗਰਾਸਕੇ ਨੂੰ ਖਤਮ ਕਰਦਾ। ਸਹਾਰਨਾ ਪੁਲਿਸ ਹੁੰਦਾ ਕਈ ਪੁਲਿਸ ਚੌਕੀਆਂ ਕਿਨ ਜਾਰ ਜਿਹੜੇ 20-20 ਸਾਲ ਤੋਂ ਲੱਗੇ ਨੇ ਉਹ ਬਦਲਦੇ ਨਹੀਂ ਇਹਨਾਂ ਮਤਲਬ ਉਹ ਲੋਕਾਂ ਨਾਲ ਮਿਲੇ ਉਹ ਚੱਲਦੀ। ਵੀ ਬਦਨਾਮ ਚੌਕੀਆਂ ਨੇ ਬਦਨਾਮ ਪਿੰਡ ਨੇ ਲੇਕਿਨ ਉਹ ਤਾਂ ਹੀ ਲੱਗਦੀ। ਚੇਂਜ ਹੋ ਜਾਂਦੇ ਲੱਗੇ ਚੌਕੀ ਚਾਹ ਦੇ ਦੇਣਾ। ਦੇਖੋ ਜੀ ਇਹ ਪ੍ਰਸ਼ਾਸਨਿਕ ਕੰਮ ਆਗਾ ਮੈਂ ਇਹ ਨਹੀਂ ਲੱਗਦਾ ਮੀਟਿੰਗ ਕਰ ਰਹੇ ਆ ਜਿਹੜਾ ਵੀ ਮੇਰੇ ਕੋਲ ਇਦਾਂ ਦਾ ਸਾਹਮਣੇ ਆਊਗਾ ਉਹਦੇ ਖਿਲਾਫ ਕਾਰਵਾਈ ਹੋ ਕੋਈ ਵੀ ਹੋਗਾ। ਉਹ ਇਹ ਨਹੀਂ ਹੈਗਾ ਕਿ ਇੱਕੋ ਜਗ੍ਹਾ ਤੇ ਰਹੂਗਾ 20 ਸਾਲ 30 ਸਾਲ ਉਹਦੀ ਬੰਦੀ ਕੀਤੀ ਸੀ। ਪ੍ਰਸ਼ਾਸਨ ਉਸ ਤਰ੍ਹਾਂ ਦੀ ਹਦਾਚੜੀ ਜਾਰੀ ਕੀਤੀ ਗਈ। ਪ੍ਰਸ਼ਾਸਨ ਨੂੰ ਕਿਸ ਤਰ੍ਹਾਂ ਦੀ ਗੱਲਬਾਤ ਹੋਈ ਹੈ? ਕਿਉਂ ਇਹ ਹਦਾਚੜੀ ਜਾਰੀ ਕੀਤੀ ਗਈ ਹੈ? ਪ੍ਰਸ਼ਾਸਨ ਨਾਲ ਮੀਟਿੰਗ ਹੋਈ ਆ। ਪ੍ਰਸ਼ਾਸਨ ਨੂੰ ਇਹ ਹੀ ਹਦਾਚੜੀ ਜਾਰੀ ਕੀਤੀ ਗਈ ਹੈ ਕਿ ਨਸ਼ਾ ਜਿਹੜਾ ਕਿਸੇ ਵੀ ਲੈਵਲ ਤੇ ਟੋਲਰੇਟ ਨਹੀਂ ਕੀਤਾ ਜਾਊਗਾ। ਔਰ ਨਸ਼ੇ ਦਾ ਤਸਕਰ ਜਿਹੜਾ ਉਹ ਇਹ ਨਹੀਂ ਕਿ ਬਾਹਰ ਫਿਰਦਾ ਦਿਖਾਈ ਦੇਊਗਾ ਤੇ ਖਿਲਾਫ ਕਾਰਵਾਈ ਕਰੋ। ਉਹਦੀਆਂ ਪ੍ਰਾਪਰਟੀਆਂ ਜਿਹੜੀਆਂ ਅਟੈਚ ਕਰਕੇ ਉਹਨਾਂ ਜ਼ਿਲ੍ਹਾ 'ਚ ਲੱਕੋ ਔਰ ਜਿਹੜਾ ਵੀ ਕਾਨੂੰਨ ਦੇ ਅਨਸਾਰ ਕੰਮ ਹੋ ਸਕਦਾ ਉਹਦੇ ਖਿਲਾਫ ਕਾਰਵਾਈ ਕਰੋ। ਔਰ ਕੋਈ ਵੀ ਚਾਹੇ ਕੋਈ ਪੋਲਿਟਿਕਲ ਆ ਚਾਹੇ ਕੋਈ ਪੰਜਾਬ ਪੁਲਿਸ ਦਾ ਚਾਹੇ ਕੋਈ ਸਿਵਲ ਪ੍ਰਸ਼ਾਸਨ ਦਾ ਜਿਹੜਾ ਵੀ ਹੈਗਾ ਉਹਦੇ ਖਿਲਾਫ ਕਰ ਸਕਦਾ ਸਰ ਮੇਰਾ ਪੋਸਟਰੀ ਨੰਬਰ ਜਿਹੜੀ ਡਰਾਈਵ ਆਪ ਜੀ ਨੇ ਏਜੰਟਾਂ ਦੇ ਖਿਲਾਫ ਹੀ ਚਲਾਈ ਹੈ ਸਰ ਏਜੰਟ ਅਜੇ ਤੱਕ ਉਹਦਾ ਦੀ ਚਾਬੀ ਸਿਸਟਮ ਚੱਲ ਰਿਹਾ ਕੁਝ ਪਰਚੇ ਵੀ ਜਿਹੜੇ ਆ 2 ਮਹੀਨੇ ਹੋ ਗਏ ਇਨਕੁਆਰੀ ਹੋਈ ਹੁੰਦਾ ਹੈ ਫੇਰ ਦੇਖੋ ਇਨਕੁਆਰੀ ਕਰਾਉਣਾ ਅਕਿਊਜ਼ ਦਾ ਰਾਈਟ ਹੁੰਦਾ ਹੈ ਪਰ ਲੇਕਿਨ ਸਾਡੀ ਸਰਕਾਰ ਏਜੰਟਾਂ ਦੇ ਖਿਲਾਫ ਚਾਹੇ ਟਰੈਵਲ ਏਜੰਟਾਂ ਦੀ ਤੁਸੀਂ ਗੱਲ ਕਰ ਰਹੇ ਹੋ ਇੱਥੇ ਟ੍ਰੈਵਲ ਜੈਂਟਾਂ ਦੇ ਕਲਾਬ ਜਿਹੜਾ ਡੱਟ ਕੇ ਸਿਮੋਰਚਾ ਖੋਲਿਆਗਾ ਪੰਜਾਬ ਦੇ ਅੰਦਰ ਜਿਹੜਾ ਗੈਰ ਕਮਿਊਨਿਟੀ ਟ੍ਰੈਵਲਿੰਗ ਦਾ ਕੰਮ ਕਰਦੇ ਉਹ ਖਤਮ ਹੋ ਗਏ ਸੋ ਥੈਂਕ ਯੂ